ਬੱਸ ਸਟੈਂਡ ਤੇ ਇੱਕ ਮਹਿਲਾ, ਜਿਸ ਦਾ ਸਰਕਾਰੀ ਬੱਸ ਦੇ ਕੰਡਕਟਰ ਦੇ ਨਾਲ ਕਾਫੀ ਝਗੜਾ ਹੁੰਦਾ ਹੈ ਤੇ ਇਸੇ ਦਰਮਿਆਨ ਮਹਿਲਾ ਬੇਹੋਸ਼ ਵੀ ਹੋ ਗਈ ਹੈ, ਜਿਸ ਨੂੰ ਤੁਰੰਤ ਐਂਬੂਲੈਂਸ ਦੇ ਵਿੱਚ ਸਰਕਾਰੀ ਹਸਪਤਾਲ ਲਿਆਂਦਾ ਗਿਆ। ਤਾਂ ਮਾਮਲਾ ਬਟਾਲਾ ਦਾ ਹੈ, ਜਿੱਥੇ ਬੱਸ ਸਟੈਂਡ ਤੇ ਇੱਕ ਮਹਿਲਾ ਕੁਲਦੀਪ ਕੌਰ, ਜਿਸ ਦਾ ਪਿੰਡ ਪੁਜਰਾਜ ਦੱਸਿਆ ਜਾ ਰਿਹਾ ਹੈ, ਉਸ ਦਾ ਤੇ ਸਰਕਾਰੀ ਬੱਸ ਦੇ ਕੰਡਕਟਰ ਦਾ ਕਾਫੀ ਜ਼ਿਆਦਾ ਝਗੜਾ ਹੁੰਦਾ ਹੈ ਤੇ ਇਸੇ ਦਰਮਿਆਨ ਹੀ ਮਹਿਲਾ ਬੇਹੋਸ਼ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸਵੇਰੇ ਸੱਤ ਵਜੇ ਦੇ ਕਰੀਬ ਸੱਤ ਵੱਜ ਕੇ ਤੀਹ ਮਿੰਟ ਤੇ ਜਦੋਂ ਬਟਾਲਾ ਦੇ ਬੱਸ ਸਟੈਂਡ ਤੇ ਇੱਕ ਸਰਕਾਰੀ ਬੱਸ ਆ ਕੇ ਰੁਕਦੀ ਹੈ, ਜਿਸ ਵਿੱਚੋਂ ਕੁਲਦੀਪ ਕੌਰ ਨਾਮ ਦੀ ਮਹਿਲਾ ਉਤਰਦੀ ਹੈ ਤੇ ਹੰਗਾਮਾ ਕਰ ਦਿੰਦੀ ਹੈ। ਮਹਿਲਾ ਦੇ ਮੁਤਾਬਕ ਬੱਸ ਦੇ ਕੰਡਕਟਰ ਨੇ ਕਿਹਾ ਹੈ ਕਿ ਇਸ ਤੇ ਜਾਣਕਾਰੀ ਦੇ ਮੁਤਾਬਕ ਕੰਡਕਟਰ ਦਾ ਇੱਕ ਪਾਸੇ ਕਹਿਣਾ ਹੈ ਕਿ ਇਸ ਮਹਿਲਾ ਦੇ ਕੋਲ ਅਸਲੀ ਆਧਾਰ ਕਾਰਡ ਨਹੀਂ ਹੈ। ਇਸ ਨੇ ਮੋਬਾਈਲ ਦੇ ਵਿੱਚ ਆਧਾਰ ਕਾਰਡ ਦਿਖਾਇਆ, ਜੋ ਕਿ ਮਾਨਤਾ ਪ੍ਰਾਪਤ ਹੀ ਨਹੀਂ ਹੈ। ਇਸ ਨੂੰ ਕਿਹਾ ਕਿ ਟਿਕਟ ਲੈ, ਤਾਂ ਅੱਗੇ ਉਹ ਬਦਤਮੀਜ਼ੀ ਸ਼ੁਰੂ ਕਰ ਦਿੰਦੀ ਹੈ ਤੇ ਬੱਸ ਅੱਡੇ ਤੇ ਪਹੁੰਚਣ ਤੇ ਹੰਗਾਮਾ ਕਰ ਦਿੰਦੀ ਹੈ। ਦੂਜੇ ਪਾਸੇ ਮਹਿਲਾ ਨੂੰ ਜਦੋਂ ਹਸਪਤਾਲ ਲਿਆਂਦਾ ਗਿਆ ਤੇ ਡਾਕਟਰਾਂ ਦੇ ਮੁਤਾਬਕ ਉਹ ਬੇਹੋਸ਼ ਸੀ, ਉਸ ਦਾ ਬੀਪੀ ਵੱਧ ਗਿਆ ਸੀ ਤੇ ਫਿਲਹਾਲ ਉਸ ਦੀ ਹਾਲਤ ਅ, ਜਿਹੜੀ ਸਥਿਰ ਹੈ, ਪਰ ਮਹਿਲਾ ਗੱਲ ਕਰਨ ਦੀ ਹਾਲਤ ਦੇ ਵਿੱਚ ਨਹੀਂ ਹੈ। ਪਰ ਇਸ ਮਾਮਲੇ ਦਰਮਿਆਨ ਜਿੱਥੇ ਕਾਫੀ ਜ਼ਿਆਦਾ ਹੰਗਾਮਾ ਹੋਇਆ ਹੈ ਤੇ ਇਹ ਜਿਹੜੀ ਮਹਿਲਾਵਾਂ ਦੇ ਲਈ ਬੱਸ ਸਰਵਿਸ ਹੈ, ਇਹ ਆਏ ਦਿਨ ਹੀ ਕੰਡਕਟਰਾਂ ਦੇ ਲਈ ਤੇ ਡਰਾਈਵਰਾਂ ਦੇ ਲਈ ਵੱਡੀ ਮੁਸੀਬਤ ਵੀ ਬਣਦੀ ਨਜ਼ਰ ਆ ਰਹੀ ਹੈ।
ਬਾਹਰ ਪਾਣੀ ਲਿਆਈ ਫੜ ਗਿਆ।
ਬੱਸ ਖੜਦੀ ਖੜਦੀ ਕਿੰਨੀ
ਘਰ। ਤੂੰ ਮਾਮਾ ਕਿੱਧਰ ਆਉਣਾ? ਉਹ ਤੂੰ ਆਇਆ ਇੱਧਰ।
ਓਏ ਉੱਥੇ ਹੀ ਡਿੱਗੀ ਹੋ ਗਿਆ।
ਸਵਾਰੀਆਂ ਬਾਹਰ ਬਾਹਰ, ਪਿੱਛੇ ਬੱਸ ਆ ਗਈ ਮੇਰੇ ਵੀਰ। ਆਜੋ, ਉਹ ਪਿੱਛੇ ਬੱਸ ਆ ਗਈ ਜੇ।
ਹੈਂ, ਉਹ ਮਗਰ ਆ ਗਈ ਜੇ ਬੱਸ।
ਇਧਰੋਂ ਯਾਰ ਕਦਮ ਮੈਂ ਪੈ ਗਈ ਚੰਗੀ ਭਲੀ। ਬੜਾ ਉਹ ਹੈਗਾ ਬੇਟਾ। ਨਹੀਂ,
ਇਧਰੋਂ ਕਿਹੜਾ
ਆ ਕੀ ਆ?
ਉਹੀ ਕਰਨੀਆਂ ਮੁੜ ਕੇ ਭਰਨੀਆਂ ਮੁੜ ਕੇ ਉੱਥੇ ਬੰਦਿਆਂ ਤੇ ਪੈਣੀਆਂ ਬਾਅਦ ਚ। ਘਰ ਚ ਬੰਦੇ ਛੱਡੋਗੇ, ਲੜੂਗਾ, ਥਾਣੇ ਜਾਓਗੇ ਤੇ ਫਿਰ ਜਾਓ ਥਾਣੇ ਟੱਪੜੀ।
ਆ ਗਿਆ ਬਟਾਲੇ।
ਉਹ ਥਾਣੇ ਟੱਪੜੀ ਥਾਣੇ ਜਾਓ।
ਆਰੇ ਸਭ ਕੁਝ ਵੇਖਿਆ ਮੈਂ ਖੁਦ ਕੋਲ, ਮੇਰੇ ਸਾਹਮਣੇ ਇਹਨੇ ਗੱਲ ਦੇਖੀ।
ਭਾਈ ਦੇ ਨਾਲ ਲਾ ਦੋ।
ਸਾਲਾ ਗੱਡੀਆਂ ਮਾਰੋ ਮਾਰੋ।
ਹਾਂਜੀ, ਡਾਕਟਰ ਸਾਹਿਲ ਨਾਂ ਜੀ ਮੇਰਾ।
ਕੀ ਹੋਇਆ ਕੀ ਜੀ? ਕਿਹੜਾ ਪੇਸ਼ੈਂਟ ਹੈ?
ਹਾਂਜੀ, ਸਾਡੇ ਕੋਲ ਪੇਸ਼ੈਂਟ ਇੱਕ ਅੱਠ ਵੱਜ ਕੇ ਦਸ ਮਿੰਟ ਤੇ ਇੱਕ ਪੇਸ਼ੈਂਟ ਪ੍ਰੈਜ਼ੈਂਟ ਕੀਤਾ ਹੈ, Kuldeep Kaur, female patient, wife of Nirmal Singh, resident of Raj. ਇਹ ਅ, ਇੱਕ ਸੌ ਅੱਠ ਗੱਡੀ ਦੀ ਸਾਡੇ ਕੋਲ ਬਰੋਟ ਬਾਈ ਇੱਕ ਸੌ ਅੱਠ ਐਂਬੂਲੈਂਸ ਸੀਗਾ ਤੇ ਇਹ ਅ, ਜਦੋਂ ਆਏ ਸੀਗੇ ਉਦੋਂ ਅਨਕੌਂਸ਼ੀਅਸ ਸੀਗੇ। ਹੁਣ ਫਿਲਹਾਲ ਬੀਪੀ ਥੋੜਾ ਰੇਜ਼ ਸੀਗਾ, ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਈਟੀ, ਥੋੜੀ ਘਬਰਾਹਟ ਨਾਲ ਪੇਸ਼ੈਂਟ ਸਾਡੇ ਕੋਲ ਪ੍ਰੈਜ਼ੈਂਟ ਕੀਤਾ ਹੈ।
ਹੋਇਆ ਕੋ
ਉਹ ਬੰਦ ਕਰ ਲੈ ਯਾਰ, ਤੂੰ ਬੰਦ ਕਰ ਲੈ। ਅੱਜ ਕੀ ਨਾਂ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਕਿੱਥੋਂ ਆ ਰਹੇ ਸੀ ਤੇ ਕਿਹੜੀ ਬੱਸ ਸੀ?
ਪਠਾਨਕੋਟ ਚੱਲ ਕੇ ਅੰਮ੍ਰਿਤਸਰ ਚੱਲੇ ਸੀ ਅਸੀਂ।
ਹਾਂ, ਕਿਹੜੀ ਬੱਸ?
ਪੰਜਾਬ ਰੋਡਵੇਜ਼ ਤਰਵੰਜਾ ਅਠਤਾਲੀ ਬੱਸ 'ਚ।
ਅੱਛਾ, ਕੀ ਹੋਇਆ ਕੀ?
ਗੱਲ ਕੋਈ ਨਹੀਂ ਹੋਈ, ਸਾਰੇ ਅੱਡੇ ਚੁੱਕ ਕੇ ਲਿਆਉਂਦੇ ਅਸੀਂ।
ਹੂੰ।
ਧਾਰੀ ਵਾਲੇ ਵੀ ਅੱਡੇ ਚੁੱਕੇ ਆ, ਨੌਸ਼ਹਿਰੇ ਵੀ ਅੱਡੇ ਚੁੱਕੇ ਅਸੀਂ।
ਹਾਂ।
ਇਹ ਜਨਾਨੀ ਨੌਸ਼ਹਿਰੇ ਤੋਂ ਬੈਠੀ ਆ, ਓਵਰਲੋਡ ਗੱਡੀ, ਤਰੇਹਠ ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਣ ਡਿਆ, ਫੇਰ ਹੀ ਮੈਂ ਚਾੜ ਕੇ ਖੰਡ ਡਿਆ ਇਹਨਾਂ ਨੂੰ। ਇਹਨੂੰ ਮੈਂ ਕਿਹਾ ਬਾੜੀ ਤੋਂ ਥੋੜ੍ਹਾ ਗਾਂਹ, ਥੱਲੇ ਮੁੰਡਾ ਖਲੋਤਾ ਸੀ। ਮੈਂ ਭਾਜੀ ਬਾੜੀ ਬੰਦ ਕਰ ਲਓ ਯਾਰ, ਜਦੋਂ ਗੱਡੀ ਟਰਨ ਕਰਨੀ ਨਾ ਉੱਥੋਂ ਬਾਈਪਾਸ ਤੋਂ ਕੋਈ ਥੱਲੇ ਡਿੱਗ ਪੈਣਾ, ਫਿਰ ਸਾਡੇ ਗੱਲ ਹੀ ਫਿਰ ਸਿਆਪਾ ਪੈਣਾ ਡਰਾਈਵਰ ਕਨੈਕਟਰ ਦੇ। ਉਹ ਇੰਨੀ ਗੱਲ ਕਹੀ, ਉੱਥੋਂ ਮੇਰੇ ਨਾਲ ਚੱਲਣ ਲੱਗ ਪਈ। ਮੈਨੂੰ ਕਹਿੰਦੀ ਮੈਂ ਤੇਰੇ ਚਪੇੜ ਮਾਰਨੀ ਆ। ਮੈਂ ਤੁਸੀਂ ਸਾਈਡ ਤੇ ਗੱਡੀ ਲਾਤੀ। ਮੈਂ ਮੈਂ ਪਹਿਲਾਂ ਤੂੰ ਟਿਕਟ ਲਓ। ਕਹਿੰਦੀ ਮੇਰਾ ਆਧਾਰ ਕਾਰਡ ਫੋਨ 'ਚ ਆ, ਫੋਨ ਦੇ ਵਿੱਚ। ਮੈਂ ਆਧਾਰ ਕਾਰਡ ਨਹੀਂ ਚੱਲਦਾ ਹੈਗਾ। ਹਾਂ, ਅੱਗੇ ਮੈਂ ਚੈੱਕਰ ਬੈਠੇ ਆ ਸਾਡੇ, ਉਹਨਾਂ ਪੁੱਛ ਲਓ। ਮੁੜ ਕੇ ਮੈਂ ਚੈੱਕਰਾਂ ਨੂੰ ਆਵਾਜ਼ ਮਾਰੀ, ਉਹ ਆਏ, ਸਾਈਡ ਤੇ ਗੱਡੀ ਲਵਾਈ। ਇਹ ਮੈਨੂੰ ਕਹਿੰਦੀ ਚਪੇੜ ਮਾਰਨੀ। ਮੈਂ ਤੁਸੀਂ ਚਪੇੜ ਹੀ ਮਾਰ ਲਓ ਬਾਈਪਾਸ ਤੇ, ਫਿਰ ਹੀ ਗੱਡੀ ਗਾਂਹ ਖਾਣੀ ਉੱਥੇ, ਕਿਉਂਕਿ ਨਾਕੇ ਤੇ ਕੋਈ ਵੀ ਹੈ ਨਹੀਂ ਸੀ। ਠੀਕ, ਇੰਨੀ ਗੱਲ ਕਹੀ, ਮੈਂ ਗਾਂਹ ਆ ਗਿਆ। ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਿਸਾਬ ਨਾਲ ਬੋਲ, ਬੋਲਣ ਕਿੱਦਾਂ ਦੇ, ਜਨਾਨੀਆਂ ਨੇ ਬਿਆਨ ਹੈਗੇ ਆ। ਹੈਂ, ਹੋਰ ਗੱਲ ਕੋਈ ਨਹੀਂ ਹੈਗੀ। ਇਹਨੂੰ ਮੈਂ ਨਾ ਮਾੜਾ ਚੰਗਾ। ਇੱਥੇ ਆਈ ਗੁਰ- ਬਟਾਲੇ, ਮੈਂ ਸਵਾਰੀਆਂ ਲਾਉਣ ਡਿਆ, ਇੱਥੇ ਆ ਕੇ ਪਹਿਲਾਂ ਖਲੋਤੀ ਰਹੀ। ਪਹਿਲਾਂ ਕਿੰਨੀ ਵੀਡੀਓ ਬਣਾਈ ਭਾਈ ਹੁਣੀ ਇੱਥੇ ਹੋਣੇ ਆ, ਉਹਨਾਂ ਦੇ ਸਾਹਮਣੇ ਖਲੋਤੀ ਚੰਗੀ, ਮੈਂ ਮੁੜ ਕੇ ਆ ਥੱਲੇ ਹੁਣ ਡਿੱਗ ਪਈ ਜੀ। ਬਾਕੀ ਗੱਲ ਕੋਈ ਨਹੀਂ ਹੈਗੀ, ਨਾ ਇਹਨੂੰ ਮੈਂ ਕੋਈ ਬਦਸਲੂਕੀ ਕੀਤੀ ਨਾ ਕੋਈ ਗਈ। ਬਸ ਇੰਨੀ ਗੱਲ ਕਹੀ, ਮੈਂ ਕਿਹਾ ਆਧਾਰ ਕਾਰਡ ਫੋਨ 'ਚ ਨਹੀਂ ਚੱਲਣਾ ਹੈਗਾ, ਸਾਡੀ ਜਿੰਨਾ ਮਰਜ਼ੀ ਗੱਲ ਕਰਾ ਲਓ।
ਪਹਿਲੀ ਵਾਰੀ ਆਏ ਕਿ ਰੋਜ਼ ਹੀ ਚੜ੍ਹਦੇ ਸੀ ਬੱਸ?
ਭੈਣ ਜੀ, ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ। ਸਾਡੇ ਨਾਲ ਜਿਹੜੀਆਂ ਸਵਾਰੀਆਂ ਆਉਂਦੀਆਂ, ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਹਾਲ ਕੇ ਨਾ ਇੱਥੋਂ ਕਰੀ ਦਾ। ਆਹ ਦੁਕਾਨ ਵਾਲੇ ਭਾਈ ਨੇ, ਇਹਨਾਂ ਨੂੰ ਪੁੱਛ ਲਓ ਭਾਵੇਂ ਇੱਥੇ ਹੋਣੇ ਆ ਜਿਹੜੇ ਅੰਦਰ ਆ ਦੁਕਾਨ ਵਾਲੇ, ਉਹਨਾਂ ਨੂੰ ਪੁੱਛ ਲਓ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾੜ ਕੇ ਖੜਦਾ ਇੱਥੋਂ। ਮੈਂ ਕਦੀ ਸਵਾਰੀ ਨਹੀਂ ਛੱਡੀ ਹੈਗੀ ਭਾਜੀ।